ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰਿਓ, ਤੁਸੀਂ ਵੇਖ ਸਕਦੇ ਕਿ ਜੋ ਇਸ ਟਾਈਮ ਤੇ ਇੱਧਰ ਰਾਵੀ ਦਰਿਆ ਦਾ ਬੰਨ੍ਹ ਟੁੱਟਣ ਕਰਕੇ ਜੋ ਭਾਈ ਪਾਣੀ ਚੜ੍ਹਿਆ ਹੋਇਆ ਇਸ ਟਾਈਮ ਤੇ ਇਸ ਇਲਾਕੇ ਦੇ ਵਿੱਚ, ਰਮਦਾਸ ਵਾਲੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਜਿਹੜਾ ਚੜ੍ਹ ਚੁੱਕਾ ਵਾ। ਆਹ ਖੇਤਾਂ ਦੇ ਵਿੱਚ ਇਸ ਟਾਈਮ ਤੇ ਲਗਭਗ ਜਿਹੜਾ ਵਾ 5-5 ਫੁੱਟ ਪਾਣੀ। ਸੋ ਉੱਥੇ ਮਦਦ ਵਾਸਤੇ ਜਿਹੜਾ ਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਭਾਈ ਟਰਾਲੀਆਂ ਪਹੁੰਚ ਚੁੱਕੀਆਂ। ਸੋ ਪ੍ਰਸ਼ਾਸਨ ਨੂੰ ਕਿਸੇ ਤਰ੍ਹਾਂ ਦੀ ਮਦਦ ਦੀ ਲੋੜ ਹੋਊਗੀ ਤਾਂ ਟਰਾਲੀਆਂ ਸਾਡੀਆਂ ਖੜ੍ਹੀਆਂ ਵਾ ਲੋਕਾਂ ਦੀ ਹੈਲਪ ਵਾਸਤੇ। ਸੋ ਸਾਡੇ ਆਗੂ ਸਾਹਿਬ ਨੂੰ ਇੱਥੇ ਪਹੁੰਚੇ ਹੋਏ ਆ ਤੇ ਇਹ ਸਾਡੀਆਂ ਟਰਾਲੀਆਂ ਹੋਰ ਵੀ ਪਿੱਛੋਂ ਟਰਾਲੀਆਂ ਜਿਹੜੇ ਵੱਡੇ ਪੱਧਰ ਤੇ ਆ ਰਹੀਆਂ ਵਾ। ਜਿਸ ਵੀ ਤਰੀਕੇ ਦੀ ਜਿਹੜੀ ਮਦਦ ਦੀ ਲੋੜ ਹੋਈ, ਸੋ ਭਾਈ ਟਰਾਲੀਆਂ ਬਿਲਕੁਲ ਤਿਆਰ ਬਰ ਤਿਆਰ ਜਿਹੜੀਆਂ ਖੜ੍ਹੀਆਂ। ਸੋ ਤਗੜੇ ਹੋ ਕੇ ਜਿਹੜਾ ਅਸੀਂ ਮਦਦ ਕਰਨ ਵਾਸਤੇ ਪਹੁੰਚੇ ਹੋਏ ਹਾਂ ਜਥੇਬੰਦੀ ਵੱਲੋਂ ਤੇ ਲੋਕਾਂ ਨੂੰ ਕੱਢਣ ਵਾਸਤੇ ਰਾਹਤ ਜਿਹੜੀ ਉਹਦੇ ਵਾਸਤੇ ਜਿਹੜਾ ਸਮੱਗਰੀ ਜਿਹੜੀਆਂ ਉਹ ਭਾਈ ਤਿਆਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਪੱਛੀਏ ਪਿੰਡ 'ਚ ਖੜ੍ਹਾ, ਲੋਕ ਵੀ ਖੜ੍ਹੇ ਆ। ਆਹ ਪਾਣੀ ਮੇਰੇ ਵਹਿੰਦਿਆਂ ਵਹਿੰਦਿਆਂ ਚੜ੍ਹਦਾ ਜਾ ਰਿਹਾ ਤੇ ਸਵੇਰੇ ਕਹਿੰਦੇ ਆ ਵੀ ਤੁਸੀਂ ਟੁੱਟੀ ਆ। ਇੱਥੇ ਮੰਤਰੀ ਧਾਰੀਵਾਲ ਵੀ ਆਏ ਸੀ, ਅਸੀਂ ਉਹਨੂੰ ਵੀ ਕਿਹਾ ਹੈਗਾ ਵੀ ਤੁਸੀਂ ਕਹਿੰਦੇ ਵੀ ਡੰਗਰ ਲੈ ਜਾਓ ਜਾਂ ਦੂਜਾ ਲੈ ਜਾਓ, ਪਰ ਇਹ ਖੜ ਕੇ ਕਿੱਦਾਂ? ਲੋਕ ਆਂਹਦੇ ਵੀ ਨਾ ਸਾਥੋਂ ਬੇੜੀਆਂ, ਨਾ ਸਾਥੋਂ ਨਿਕਲਦਾ, ਡੇਰਿਆਂ ਦੇ ਸਾਹਮਣੇ ਜਿਹੜੇ ਬੱਚੇ ਫਸੇ ਹੋਏ ਆ ਤੇ ਪ੍ਰਸ਼ਾਸਨ ਕਿਤੇ ਵੀ ਨਹੀਂ ਨਜ਼ਰ ਆ ਰਿਹਾ। ਫਿਰ ਵੀ ਅਸੀਂ ਕਿਹਾ ਮੰਤਰੀ ਸਾਹਿਬ, ਹਲੇ ਰਾਜਨੀਤੀ ਦਾ ਵੇਲਾ ਨਹੀਂਗਾ, ਲੋਕਾਂ ਦੀ ਬਾਂਹ ਫੜਦਾ। ਜੇ 2 ਦਿਨ ਪਹਿਲੋਂ ਲੋਕਾਂ ਨੂੰ ਦੱਸਿਆ ਹੁੰਦਾ, ਜੇ ਇਹਨਾਂ ਨੂੰ ਪਤਾ ਸੀ ਸਾਡੀਆਂ ਧੁੱਸੀਆਂ ਮਾੜੀਆਂ, ਤੇ ਲੋਕ ਨਿਕਲ ਜਾਂਦੇ। ਮੈਂ ਫਿਰ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ, ਇਹ ਕਹਿ ਰਹੇ ਵੀ ਸਾਡੀ ਦਵਾਈਆਂ, ਤੁਸੀਂ ਚਾਰਾ ਪੱਠਾ, ਜੇ ਫਸ ਜਾਂਦੇ ਆ ਤੇ ਸਾਨੂੰ ਮਦਦ ਕਰਨੀ ਚਾਹੀਦੀ। ਅੰਮ੍ਰਿਤਸਰ ਜਿੰਨਾ ਜ਼ਿਲ੍ਹਾ ਸੁੱਕੇ ਥਾਂ ਤੇ ਆ, ਸਾਰਿਆਂ ਨੂੰ ਅਪੀਲ ਆ। ਅਸੀਂ ਵੀ ਇੱਥੇ ਪਿੰਡਾਂ 'ਚ ਵੜੇ ਹੋਏ ਆ ਔਰ ਲੋਕਾਂ ਨੂੰ ਕਹਿੰਦੇ ਦਹਿਸ਼ਤ ਨਾ ਫੈਲਾਓ, ਕੋਈ ਗੱਲ ਨਹੀਂ, ਬੜੇ ਹੜ੍ਹ ਆਏ, ਇਹ ਜੇ ਕੁਦਰਤ ਦਾ ਕਹਿ ਕੇ ਨਹੀਂ ਟਲ ਸਕਦੇ। ਜੇ ਸਾਡੀ ਸਰਕਾਰ ਨੇ 47 ਤੋਂ ਬਾਅਦ ਪ੍ਰਬੰਧ ਕੀਤੇ ਹੁੰਦੇ ਵੱਡੇ, ਤੇ ਸ਼ਾਇਦ ਅਸੀਂ ਲੋਕਾਂ ਨੂੰ ਸਮੇਂ ਸਿਰ ਬਚਾ ਸਕਦੇ ਹਾਂ, ਲੋਕਾਂ ਦਾ ਭਲਾ ਕਰ ਸਕਦੇ ਹਾਂ। ਇੱਥੇ ਲੋਕ ਆਂਹਦੇ ਕਿਵੇਂ ਨਿਕਲ ਜਾਈਏ, ਇੰਨਾ ਕੁਝ ਬਣਾਇਆ, ਸਾਡੇ ਡੰਗਰ ਆ, ਵੱਛੇ ਆ, ਜ਼ਮੀਨਾਂ ਵਾਲੇ ਆ, ਪਰ ਸਾਡੇ ਕੋਲ ਨਿਕਲਣ ਨੂੰ ਵੀ ਕਹਿੰਦੇ ਕੋਈ ਚਾਰਾ ਨਹੀਂ ਹੈਗਾ। ਤਾਂ ਇਸ ਕਰਕੇ ਆ ਮੀਡੀਆ ਤੱਕ ਸਵਾਲ ਵੀ ਪੈਨਿਕ ਕੁਛ ਨਾ ਹੋਵੇ, ਪ੍ਰਸ਼ਾਸਨ ਜਾਗੇ ਔਰ ਇਹਨਾਂ ਪਿੰਡਾਂ ਦੀ ਸਾਰ ਲਵੇ। ਧੰਨਵਾਦ।